ਹਾਂਜੀ ਮਿੱਤਰੋ ਆਪਾਂ ਦਿਖਾਈਏ ਫਿਰ ਇਹਨਾਂ ਨੂੰ। How much this one?
Ten only.
ਲੱਗ ਰਹੀ ਹੈ ਸਹੀ ਲੱਗ ਰਹੀ ਹੈ।
ਘੈਂਟ ਲੱਗ ਰਹੀ ਹੈ।
ਅੱਛਾ ਯਾਰ ਇਹ ਮਾਰਕੀਟ ਪਤਾ ਕਿੱਦਾਂ ਹੈ?
ਹਾਂਜੀ। How much brother?
ਜਿਵੇਂ brother how much?
30।
Only.
ਜੀ ਮਿੱਤਰੋ ਕੀ ਹਾਲ ਚਾਲ ਹੈ ਤੁਹਾਡਾ? ਸੋ ਆਪਾਂ ਆਏ ਹੋਏ ਹਾਂ ਅੱਜ ਆਲ ਮਦੀਨਾ ਦੇ ਵਿੱਚ ਡੇਰੇ ਦੇ ਵਿੱਚ ਇਹ ਪੈਂਦਾ ਹੈ ਤੇ ਬਹੁਤ ਵਧੀਆ ਇੱਥੇ ਆਸੇ-ਪਾਸੇ ਰੌਣਕ ਹੈ ਮੇਲਾ ਲੱਗਿਆ ਹੋਇਆ Diwali ਦਾ ਇੱਕ ਸਾਲ ਮੇਲਾ ਉਹੀ ਲਾ ਲਓ। ਤੇ ਹਾਂਜੀ ਮਿੱਤਰੋ ਆਪਾਂ ਦਿਖਾਈਏ ਫਿਰ ਇਹਨਾਂ ਨੂੰ।
ਹਾਂ ਘੁਮਾ ਕੇ ਦਿਖਾਓ ਨਾ ਆਵਾਮ ਕਿੰਨੀ ਹੈ ਬੜੀ ਆਵਾਮ।
ਲਓ ਜੀ ਲਓ ਜੀ ਚੈੱਕ ਕਰੋ ਬਾਬਿਓ।
ਇੱਧਰ ਇੱਧਰ ਵੀ ਚੈੱਕ ਕਰਾਓ।
ਕਿਆ ਮੇਲੇ ਦਾ ਨਜ਼ਾਰਾ ਖੂਬ ਬਾਬਿਓ।
ਚਲੋ ਇਹ ਛੋਟੀਆਂ ਛੋਟੀਆਂ ਦੁਕਾਨਾਂ ਬਣੀਆਂ ਨੇ ਇਹਨਾਂ ਦੇ ਅੰਦਰ ਜਾਣਾ ਤੁਹਾਨੂੰ।
ਛੋਟੀਆਂ ਛੋਟੀਆਂ ਬਹੁਤ Diwali ਦੀ ਆਫਰ ਹੀ ਇੱਕ ਹਿਸਾਬ ਦੀ ਲੱਗੀ ਹੋਈ ਹੈ ਇਹਦੇ ਚ।
ਆ ਪਰਫਿਊਮਾਂ ਲੱਗੀਆਂ ਨੇ ਸਾਰੀਆਂ। ਇਹਦੇ ਨਾਲ ਇੱਥੇ ਇੱਥੇ ਵੀ ਵੀਡੀਓ ਬਣਾਓ।
ਪਰਫਿਊਮ
ਹਾਂ which one do you have?
Offer today
Can you check?
Monday to smell.
ਹਾਂ।
Smell.
ਕਿੱਦਾਂ ਲੱਗਿਆ?
Monday to smell good.
Please.
ਹਾਂ ਯਾਰ ਪਰਫਿਊਮ ਤੇ ਬੜਾ ਵੀ ਹੈ।
ਅੱਛੀ ਹੈ। How much this one?
Ten only. It was 25 years.
Only 10?
It's 25, but today they will make.
ਕਿਵੇਂ ਕਰਨੀ?
Okay we take now ਨਾ।
ਅੱਛਾ ਲੇਕਿਨ ਬਹੁਤ ਅੱਛਾ ਭਾਜੀ ਚੈੱਕ ਕਰੋ ਯਾਰ।
ਅੱਛਾ ਪਰਫਿਊਮ ਹੈ ਯਾਰ।
ਹਾਂਜੀ ਕਿਵੇਂ ਆ ਚੀਜ਼ ਲੈਣੀ ਆਪਾਂ ਹੈੱਡਫੋਨ ਲੈਣੇ ਆ ਹੈੱਡਫੋਨ ਵਗੈਰਾ ਘੜੀ।
ਸਾਜੀ ਚੀਜ਼ਾਂ ਤੇ ਬੜੀਆਂ ਜ਼ਬਰਦਸਤ ਲੱਗੀਆਂ ਨੇ ਇਹਨਾਂ ਕੋਲ।
ਸਹੀ ਗੱਲ ਹੈ।
ਐਸੈਸਰੀਜ਼ ਮੋਬਾਈਲ ਦੀ ਕੋਈ ਵੀ ਲੈਣੀ ਹੋਵੇ ਵਾਈਬ੍ਰੇਟਰ ਹੈਗੇ ਨੇ ਐਨਕਾਂ ਹੈਗੇ ਨੇ ਸ਼ੀਸ਼ੇ ਹੈਗੇ ਨੇ।
ਸਭ ਕੁਝ ਹੈਗਾ ਪਰ ਵੈਸੇ ਆਪਣੇ ਕੋਲ ਸਭ ਕੁਝ ਹੈਗਾ।
ਘੁਮਾਉਂਦੇ ਜਾਓ ਐਸਾ ਐਸਾ। ਓਹੋ ਹੋ ਹੋ। ਸਾਜੀ ਚੈੱਕ ਕਰਾਓ ਨਾ ਇਧਰ ਜ਼ਰਾ।
ਮਾਸ਼ਾਅੱਲਾ ਆਏ ਹਾਏ ਘੈਂਟ ਲੱਗ ਰਹੀ ਹੈ।
ਵੇਖੋ ਕਿੰਜ ਲੱਗ ਰਹੀ ਹੈ ਸਹੀ ਲੱਗ ਰਹੀ ਹੈ। ਵਾਹ ਜੀ ਕੀ ਹੀ ਬਾਤ ਹੈ। ਹੋਰ ਵੀ ਕਿੰਨੇ ਡਿਜ਼ਾਈਨ ਹੈ ਯਾਰ ਇਹ
क्या बात है ਬਾਬੇ। मेरे को लगा कर देखें यार मैं भी चेक कर लूं यार एक बार कैसी है।
ਇੱਕ ਹੋਰ ਚੈੱਕ ਕਰੋ ਨਾ ਇੱਕ ਹੋਰ ਡਿਜ਼ਾਈਨ।
हाँ जी ਮਿੱਤਰੋ ਸਹੀ ਨਹੀਂ ਲੱਗ ਰਹੀ ਮੈਨੂੰ ਪਤਾ ਹੈ।
ਅੱਛਾ ਯਾਰ ਇਹ ਮਾਰਕੀਟ ਪਤਾ ਕਿੱਦਾਂ ਹੈ?
ਹਾਂਜੀ।
ਜਿਵੇਂ ਆਪਣਾ ਕੋਈ ਉਹਨੂੰ ਕੀ ਕਹਿੰਦੇ ਆ ਸਾਡੇ ਪੰਜਾਬ ਪਾਕਿਸਤਾਨ ਦੇ ਵਿੱਚ ਜਿਵੇਂ ਉਹ ਉਹਨੂੰ ਕੀ ਕਹਿੰਦੇ ਆ ਹਾਜੀ ਕੈਂਪ ਟਾਈਪ ਹੁੰਦੀਆਂ ਨਾ ਤੇ ਬ੍ਰਾਂਡਡ ਤੇ ਅੱਛੀਆਂ ਚੀਜ਼ਾਂ ਲੱਭਦੀਆਂ ਨੇ ਜਿਵੇਂ ਹੁਣ ਤੁਹਾਨੂੰ ਇਹ ਓਪਨ ਚੀਜ਼ਾਂ ਲੱਭਦੀਆਂ ਨੇ ਠੀਕ ਹੈ ਨਾ?
ਜੀ ਜੀ।
ਮੈਂ ਥੋੜਾ ਜਿਹਾ ਆਈਡੀਆ ਲਾਇਆ। ਅੱਛਾ ਉਹ ਬਿਲੀਅਰਡ ਵੀ ਚੈੱਕ ਕਰਾਓ ਬਿਲੀਅਰਡ ਵੀ ਹੈਗੀ ਆ ਉੱਥੇ।
ਮਿੱਤਰੋ ਗੇਮ ਗੁਮ ਚੈੱਕ ਕਰੋ ਸਾਰੇ ਪਾਸੇ ਕਿਆ ਆਏ ਹਾਏ ਆਏ ਹਾਏ ਆ ਪੂਰਾ ਟਫ।
ਸਹੀ ਲੱਗ ਰਹੀ ਹੈ। ਬਾਕੀ ਤੁਹਾਨੂੰ ਅੰਦਰ ਜੁਲਨੇ ਨਾ ਆਹਿਸਤਾ ਆਹਿਸਤਾ ਆਵਾਮ ਬੜੀ ਹੈ ਯਾਰ।
ਅੰਦਰ ਦਾ ਵਿਖਾਉਣੇ ਆ ਮਾਹੌਲ ਪਹਿਲਾਂ ਐਨਕਾਂ ਦਾ ਆਪਾਂ ਰੇਟ ਐਨਕ ਤਾਂ ਸਹੀ ਹੈ।
How much this? 25. All all same price? ਵਾਹ ਜੀ ਵਾਹ।
All item same price?
No no only only.
Only one okay okay
Okay.
okay. ਹਾਂਜੀ ਮਿੱਤਰੋ
ਹਾਂਜੀ ਜੁੱਤੀਆਂ ਵਿਖਾਓ ਨਵੇਂ ਨਵੇਂ ਡਿਜ਼ਾਈਨ ਜੁੱਤੀਆਂ ਦੇ ਯਾਰ ਕੀ ਹੀ ਬਾਤ।
ਜੁੱਤੇ ਚੈੱਕ ਕਰੋ ਯਾਰ। ਇਹ ਤਾਂ ਆਪਣੇ ਮਿਲਣੀਆਂ ਹੀ ਨਹੀਂ ਮੇਰੇ ਖਿਆਲ।
ਸਾਡੀ ਕੁਆਲਿਟੀ ਦੇ ਵਿੱਚ ਵੀ ਅੱਛੀ ਹੈ ਜੁੱਤੀਆਂ।
ਲਿਖਿਆ ਪ੍ਰਾਈਸ ਕੇ?
ਨਹੀਂ ਪ੍ਰਾਈਸ ਨਹੀਂ ਲਿਖਿਆ। Brother how much?
How much brother? 30।
30 only 30 30 dirham ਯਾਰ ਵੈਰੀ ਵੈਰੀ ਹਾਂ ਵੈਰੀ ਚੀਪ ਪ੍ਰਾਈਸ ਯਾਰ ਬਟ ਗੁੱਡ ਕੁਆਲਿਟੀ ਹਾਂ।
ਕੋਈ ਜ਼ਿਆਦਾ ਨਹੀਂ ਹੈ ਯਾਰ ਇਹ ਤਾਂ। ਵੈਰੀ ਨਾਈਸ।
ਇੱਧਰ ਇੱਧਰ ਵੀ ਦਿਖਾਓ ਆ ਵੀ ਚੀਜ਼ਾਂ ਨੇ। ਆ ਵੀ ਉਹੀ ਵਾਈਬ੍ਰੇਟਰ ਵਗੈਰਾ ਹੈਂਡ ਫਰੀਆਂ ਲੱਗੀਆਂ ਨੇ ਹੈਂਡ ਫਰੀਆਂ ਵਗੈਰਾ ਲੱਗੀਆਂ ਨੇ ਇਹਦੇ ਨਾਲ ਦੀਆਂ ਕੁਝ ਵੀ ਲੈਣਾ ਹੋਵੇ ਬੜਾ ਵੀ ਹੈ ਤੇ ਚਲੋ।
ਇਹ ਉਹੀ ਸੇਮ ਹੀ ਹੈ ਜਿਹੜਾ ਆਪਾਂ ਪਿੱਛੇ ਦੇਖ ਕੇ ਆਏ ਹਾਂ। ਮਿੱਤਰੋ ਬੱਬੂ ਮਾਨ ਚੱਲਣ ਡਿਆ ਇੱਥੇ। ਬੱਬੂ ਮਾਨ ਵਾਹ ਜੀ ਵਾਹ।
भीगी पलकों पर नाम तुम्हारा। ਇਹ ਚੈੱਕ ਕਰੋ ਯਾਰ, क्या ਬਾਤ ਹੈ ਬਾਬੇ, ਪੂਲਿੰਗ ਦਾ ਕੰਮ। ਚਲੀਏ ਅੱਗੇ। ਅੱਗੇ ਤਾਂ ਹੈ ਨਹੀਂ ਕੁਛ ਮੇਰੇ ਖਿਆਲ ਜਾਂ ਹੈ। ਕਿਆ ਨਜ਼ਾਰਾ ਯਾਰ। भीगी पलकों पर नाम तुम्हारा है।
ਆਵਾਮ ਨੂੰ ਸ਼ੁਗਲ ਮੇਲਾ।
ਹਾਂਜੀ ਮਿੱਤਰੋ, ਬਹੁਤ ਹੀ ਵਧੀਆ ਹੈ। ਸੁਣੋ ਮੁੰਡਿਓ, ਬਾਗੀ ਚੱਲਣ ਡਿਆ ਪਿੱਛੇ।
ਉੱਥੇ ਉੱਥੇ ਵੀ ਐਵੇਂ ਸ਼ਾਟਾਂ ਦਾ ਦੋ ਉਹਦੇ ਬਾਅਦ ਇਹ ਦੋ ਤਰ੍ਹਾਂ ਪਿਕਚਰਾਂ ਲੈ ਕੇ ਨਾ ਫਿਰ ਚੱਲੋ। ਚਲੋ।
ਵਾਹ ਜੀ ਵਾਹ, ਐ ਬਾਗੀ ਚੱਲਣ ਡਿਆ ਬਾਗੀ, ਵਾਹ ਜੀ ਵਾਹ, ਬਾਗੀ ਛਾਇਆ ਖੜਾ ਹੈ ਦੁਬਈ ਦੇ ਵਿੱਚ।
ਡੀਜੇ ਚੱਲ ਰਿਹਾ ਡੀਜੇ।
ਚੈੱਕ ਕਰੋ ਯਾਰ ਕੈਰਮ ਬੋਰਡ ਭਾਜੀ ਇੱਧਰ ਬਹੁਤ ਅੱਛੀ ਟਫ ਯਾਰ ਗੇਮ ਆਉਂਦੀ ਖੇਡਣੀ ਤੈਨੂੰ। ਦੇਖੋ ਯਾਰ ਰੌਣਕ ਮੇਲੇ ਪੂਰੇ ਹੀ। ਕਿਆ ਫਰੂਟ, ਵੀਆਈਪੀ ਫਰੂਟ ਆ ਭਾਈ ਜਾਨ। ਹਾਂਜੀ ਮਿੱਤਰੋ, ਫਰੂਟਾਂ ਸ਼ਰੂਟਾਂ ਸਭ ਕੁਛ ਹੀ ਲੱਗਿਆ ਯਾਰ, ਮੇਰੇ ਹਿਸਾਬ ਤੇ ਤਾਂ ਫ੍ਰੀ ਲੱਗਿਆ।
ਜੀ ਫਰੂਟਾਂ ਸ਼ਰੂਟਾਂ ਵੀ ਲੱਗੀਆਂ ਨੇ, ਸਾਰੀਆਂ ਚੀਜ਼ਾਂ ਲੱਗੀਆਂ ਨੇ।
ਹਾਂਜੀ ਭਾਜੀ, ਟੇਲਰ ਵਾਲੇ ਵੀ ਨੇ, ਦੇਖੋ ਚੈੱਕ ਕਰੋ,
ਨੈਸਟੋ ਕੇ ਪਾਸ ਟੇਲਰ ਆ ਗਏ ਨੇ ਜੀ। ਉਹਦੇ ਬਾਅਦ ਇਹ ਜੀ ਕੈਰਮ ਦੀ ਇਹਨਾਂ ਦੀ ਗੇਮ ਲੱਗੀ ਆ ਪਿੱਛੇ ਉਹ ਤੁਸੀਂ।
ਟੇਲਰ ਵੀ ਆ ਗਏ ਨੇ। ਆਹ ਕੈਰਮ ਬੋਰਡ ਵਾਲੀ ਜਗ੍ਹਾ ਜ਼ਿਆਦਾ, ਕੀ ਚੱਕਰ ਹੈ? ਇਹ ਪਾਊਡਰ ਪੂਡਰ ਆਪਣਾ ਲੈ ਕੇ ਆਉਂਦੇ ਨੇ ਮੇਰੇ ਹਿਸਾਬ ਤੇ, ਜਿੰਨਾ ਪਾਊਡਰ ਲਾਉਂਦੇ ਨੇ।
ਹਾਂ, ਆਹ ਵਾਲੀ ਬਾਰਡਰ ਬਾਰਡਰ ਉਹ ਵੀ ਹੈਗਾ ਸਿਸਟਮ ਜਨਾਬ।
ਚਲਾਓ ਅੱਗੇ ਆਓ ਥੋੜਾ ਦੇਖਦੇ ਆ। ਉਹ ਗੋਲ ਗੱਪੇ ਵਾਲਾ ਜੁਗਾੜ ਦੇਖ ਬਾਬੇ, ਮੇਰੇ ਹਿਸਾਬ ਤੇ ਫ੍ਰੀ ਮਿਲਦੇ ਨੇ ਹਨਾ।
ਰੈਸਟੋਰੈਂਟ ਵੀ ਦੁਕਾਨ ਵੀ ਹੈ ਤੇ ਬੜੀ ਆਵਾਮ ਬੈਠੀ ਹੈ
ਚਲੋ ਮਿਲਦੇ ਆ ਆਪਾਂ ਅਗਲੀ ਦੁਕਾਨ ਤੇ। ਵਾਹ ਜੀ ਵਾਹ, ਕਿਆ ਹੀ ਬਾਤਾਂ ਬਾਬਿਓ ਇੱਥੇ ਤਾਂ।
ਭਾਈ। ਇਹ ਤੇ
ਦੁਨੀਆ ਦਾ ਮਾਹੌਲ ਤਾਂ ਆਪਾਂ ਅੱਜ ਹੀ ਦੇਖਿਆ ਦੁਬਈ ਦੇ ਵਿੱਚ ਮੇਰੇ ਹਿਸਾਬ ਤੇ।
ਹਾਂ, ਦੁਬਈ ਦੇ ਮਾਹੌਲ ਤੁਸੀਂ ਗਰਾਊਂਡ ਵੇਖੇ ਨਹੀਂ ਸੀ ਪਹਿਲੇ ਨਾ।
ਆਪਾਂ ਲੋਕੇਸ਼ਨ ਹੀ ਅੱਜ ਚੈੱਕ ਕੀਤੀ, ਘੁੰਮਦੇ ਘੁੰਮਦੇ ਅੱਜ ਆ ਗਏ ਅਚਾਨਕ ਹੀ ਇੱਧਰ ਨੂੰ। ਆਪਾਂ ਵੀ ਖੇਡ ਸਕਦੇ ਆ ਮੇਰੇ ਖਿਆਲ, ਆਪਾਂ ਨੂੰ ਥੋੜਾ ਬਹੁਤਾ ਐ ਐ ਐ ਗਿਆ ਹੀ ਵਿੱਚ ਮੈਂ।
ਯਾ ਉਹ ਕਿਉਂਕਿ ਬੰਦਾ ਜਦੋਂ ਪਹਿਲੀ ਵਾਰੀ ਖੁਦ ਆਂਦਾ ਨਾ, ਉਦੋਂ ਬੰਦੇ ਦਾ ਖੁਦ ਆਪਣਾ ਵੀ ਹਾਲ ਜਿਹੜਾ ਨਾ, ਉਹ ਦਿਲ ਕਰਦਾ ਕਿ ਹਰ ਚੀਜ਼ ਲੈ ਲਈਏ, ਦਿਲ ਕਰਦਾ।
ਹਾਂਜੀ, ਜਿਆਦੀ ਮਿਊਜ਼ਿਕ ਦੀ ਬਹੁਤ ਆਵਾਜ਼ ਏ, ਆਵਾਜ਼ ਨਹੀਂ ਆਉਂਦੀ ਇਹਦੇ ਵਿੱਚ, ਨਹੀਂ ਆ ਰਹੀ।
ਆਵਾਜ਼ ਨਹੀਂ ਆ ਰਹੀ ਹੈਗੀ। ਚਲੋ ਬਾਹਰ ਆ ਜਾਣੇ, ਬਾਹਰ ਆ।
ਚਲੋ ਬਾਹਰ ਚੱਲਦੇ ਹਾਂ ਆਪਾਂ ਤੇ ਆਪਾਂ ਫਿਰ ਅਗਲੇ ਸਟੈਪ ਤੇ ਵਧਦੇ ਹਾਂ। ਆ ਤਾਂ ਨਹੀਂ ਲੈਣੀ ਕੋਈ ਰਿੰਗ ਰੁੰਗ?
ਹਾਂ, ਰਿੰਗ ਵੀ ਚੈੱਕ ਕਰਾਓ, ਰਿੰਗਾਂ ਵੀ ਹੈਗੀਆਂ।
ਠੀਕ ਹੈ, ਰਿੰਗ
ਰਿੰਗ ਓਰੀਜਨਲ ਪਾਣੀ ਹੈ, ਜਦੋਂ ਵੀ ਪਾਣੀ ਹੈ ਨਾ ਓਰੀਜਨਲ ਪਾਣੀ ਹੈ, ਹੁਣ
ਓਰੀਜਨਲ ਭਾਈ ਜਾਨ ਪਾਉਂਦਾ, ਪੈਸਾ ਖੁੱਲਾ ਆਪਣੇ ਕੋਲ।
ਓਰੀਜਨਲ ਪਾਣੀ।
5 درهم.
ਆਲ
No, هذا 35 last 30 last 25 5 درهم 5 درهم 5 درهم 10 درهم.
okay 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 okay. ਹਾਂਜੀ, ਪੰਜਾਂ ਪੰਜਾਂ ਦਰਾਮਾਂ ਦੀ ਹੈ। ਹੈਂ, ਵਿਰਲੀਆਂ ਵਿਰਲੀਆਂ ਕੋਈ।
ਓਕੇ, thank you.
ਤੁਹਾਨੂੰ ਹੱਥ ਵਿਖਾਣੇ ਸਨ ਨਾ।
ਚਲੋ ਆ ਜੂਸ ਦੀ ਰੇਹੜੀ ਲੱਗੀ ਹੈ ਆਏ ਹਾਏ गन्ने का जूस है छल्ली है पूरा सब कुछ है यार।
ਆ ਜੀ ਗੰਨੇ ਦਾ ਜੂਸ ਵੀ ਹੈ ਤੇ ਵਾਹ, ਹਰ ਚੀਜ਼ ਅਵੇਲੇਬਲ।
ਪੂਰੀ ਹਵੇਲੀ ਵਾਲੀ ਹੈ ਹਵੇਲੀ ਵਾਲੀ ਹੈ ਯਾਰ।
ਉਹ ਦੇਖੋ, ਤੇ ਪਰਫਿਊਮ ਵਾਲੀ ਸ਼ਾਪ ਵੀ ਇੱਕ ਹੋਰ ਲੱਗੀ ਹੈ।
ਇੱਧਰ ਦੇਖੋ ਯਾਰ। ਸਹੀ ਗੱਲ ਹੈ। ਹਾਂਜੀ ਭਾਈ ਜਾਨ। ਅਸਲਾਮ ਅਲੈਕੁਮ। ਹਾਂਜੀ ਮਿੱਤਰੋ ਕਿਵੇਂ?
ਆ
ਘੈਂਟ ਹੈ?
ਤੇ ਆ ਵੀ ਲੱਗੀਆਂ ਨੇ ਪਰਫਿਊਮਾਂ ਦੀ ਸ਼ਾਪਾਂ ਲੱਗੀਆਂ ਨੇ, ਬੱਚੇ ਦੀ ਕੋਈ ਚੀਜ਼ ਲੈਣੀ ਹੋਵੇ, ਕੋਈ ਇਹ ਉਹ ਅੱਗੇ ਪਿੱਛੇ।
ਮਜ਼ੇ ਦੇਖੋ ਚੈੱਕ ਕਰੋ।
ਚਲੋ ਜੀ, ਮੁੱਕ ਗਈ, ਮੁੱਕ ਗਈ ਕਹਾਣੀ।
ਨਿੱਕੀਆਂ ਮੋਟੀਆਂ। ਮੁੱਕ ਗਈ ਕਹਾਣੀ ਮੇਰੇ ਹਿਸਾਬ ਦੇ। ਚੱਲੀਏ ਫਿਰ ਆਪਾਂ।
ਚਲੋ ਜੀ, ਓਕੇ ਹੋ ਗਿਆ।
ਹਾਂਜੀ ਮਿੱਤਰੋ ਆਪਾਂ ਲਿਆ ਮੇਲਾ ਜਾਂ ਵੇਖ ਮਾੜਾ ਮੋਟਾ ਆਸੇ-ਪਾਸੇ ਦਾ ਮਾਹੌਲ ਦੇਖ ਲਿਆ ਤੇ ਆਪਾਂ ਚੱਲੀਏ ਹੁਣ ਘਰਾਂ ਨੂੰ ਕਿਉਂਕਿ ਥੱਕੇ ਹੋਏ ਆ ਕੰਮ ਕੁੰਮ ਤੋਂ।
ਚਲਿਏ ਯਾਰ, ਥੱਕ ਗਏ ਆ, ਡਿਊਟੀ ਤੋਂ ਆਏ ਸੀ ਤੇ ਬਸ ਅਸੀਂ ਸੋਚਿਆ ਕਿ ਜਿਹੜਾ ਨਾ ਰੈਂਡਮ ਕਿਸੇ ਮਾਰਕੀਟ ਦਾ ਤੁਹਾਨੂੰ ਵਿਜ਼ਿਟ ਕਰਾ ਦਈਏ। ਬਾਕੀ ਇਹ ਕਿ ਇਨਸ਼ਾਅੱਲਾ ਸਾਡਾ ਜਿਹੜਾ ਨੈਕਸਟ ਪਲਾਨ ਹੈ, ਕੋਈ ਤੁਹਾਨੂੰ ਅੱਛੀ ਜਗ੍ਹਾ ਤੇ ਲੈ ਕੇ ਜਾਵਾਂਗੇ ਔਰ ਅਸੀਂ ਜਿਹੜਾ ਨਾ ਕੋਸ਼ਿਸ਼ ਕਰਾਂਗੇ ਵੀਕ 'ਚ ਕੋਈ ਇੱਕ ਪਾਵਾਂਗੇ ਪਰ ਅੱਛੇ ਵਾਲਾ ਵਲੌਗ ਪਾਵਾਂਗੇ, ਠੀਕ ਹੈ। ਤੇ ਬਾਕੀ ਤੁਸੀਂ ਜੁੜ ਕੇ ਰਹੋ ਸਾਡੇ ਨਾਲ, ਹੱਸਦੇ ਵਸਦੇ ਰਹੋ, ਠੀਕ ਹੈ, ਆਪਣਾ ਖਿਆਲ ਰੱਖੋ ਤੇ ਇਨਸ਼ਾਅੱਲਾ ਹੁੰਦੀ ਮੁਲਾਕਾਤ।
ਹਾਂਜੀ ਚਲੋ ਮਿਲਦੇ ਆ ਮਿੱਤਰੋ ਤੁਹਾਨੂੰ ਆਪਾਂ ਅਗਲੇ ਵਲੌਗ ਠੀਕ ਹੈ ਜੀ? ਓਕੇ ਜੀ।